ਹਨ। ਮੈਂ ਇਹਨਾਂ ਦੀ ਦਿਲ ਦੀ ਗਹਿਰਾਈ ਤੋਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਉਹਨਾਂ ਦੇ ਨਾਲ ਦੇ ਨਾਲ ਸਾਡੇ ਪਿੰਡ ਪਨਵੜ ਖੁਰਦ ਤੋਂ ਸਾਡੇ ਜਸਬੀਰ ਸਿੰਘ ਸੁਰ ਸਿੰਘ ਸਾਹਿਬ, ਜਿਹੜੇ ਕਾਫੀ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਦਿਲੋਂ ਮਿਹਨਤ ਅਕਸ਼ ਇਨਸਾਨ, ਜਿਹੜੇ ਰਾਤ ਦਿਨ ਸੇਵਾ ਨਿਭਾ ਰਹੇ ਨੇ, ਅੱਜ ਜਸਬੀਰ ਸਿੰਘ ਸੁਰ ਸਿੰਘ ਹੋਣਾਂ ਦੀ ਅਗਵਾਈ ਦੇ ਹੇਠ ਇਹ ਵੀ ਪਰਿਵਾਰ ਜਿਹੜਾ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਿਹਾ ਹੈ, ਜਿਨ੍ਹਾਂ ਵਿੱਚ ਸਾਹਿਬਦੀਪ ਜੀ, ਗੁਰਸ਼ੇਰ ਸਿੰਘ, ਜਰਮਨਜੀਤ ਸਿੰਘ, ਗੁਲਜ਼ਾਰ ਸਿੰਘ, ਅਵਤਾਰ ਸਿੰਘ, ਸਵਰਨਜੀਤ ਸਿੰਘ, ਮੁਹੱਬਤ ਸਿੰਘ, ਮਨਬੀਰ ਸਿੰਘ, ਗੁਰਦੀਪ ਸਿੰਘ, ਜਬਲਪ੍ਰੀਤ ਸਿੰਘ ਤੇ ਗੁਰਸੇਵਕ ਸਿੰਘ। ਇਹ ਅਕਾਲੀ ਦਲ ਪਾਰਟੀ ਨੂੰ ਜਿਹੜਾ ਲੰਮੇ ਸਮੇਂ ਤੋਂ ਇਹ ਵੋਟਾਂ ਪਾਉਂਦੇ ਵੀ ਆ ਰਹੇ ਸੀ ਔਰ ਪਾਰਟੀ ਦੇ ਨਾਲ ਚੱਲਦੇ ਵੀ ਸੀ, ਅੱਜ ਫੇਰ ਅਕਾਲੀ ਦਲ ਪਾਰਟੀ ਨੂੰ ਤੁਹਾਡੇ ਸਾਹਮਣੇ ਵੱਡਾ ਘਾਟਾ ਪਿਆ ਹੈ ਔਰ ਆਮ ਆਦਮੀ ਪਾਰਟੀ ਦੇ ਵਿੱਚ ਕਈ ਜਿਹੜੇ ਪਰਿਵਾਰ ਨੇ ਉਹ ਸ਼ਾਮਲ ਹੋਏ ਨੇ। ਅਸੀਂ ਇੱਕੋ ਗੱਲ ਅਕਸਰ ਹਰ ਵਾਰੀ ਕਰਦੇ ਹਾਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਕਿਸੇ ਨੂੰ ਵੀ ਕੋਈ ਸਿਫਾਰਸ਼ ਪਾਉਣ ਦੀ ਲੋੜ ਨਹੀਂ, ਆਪਣੀ ਮਿਹਨਤ ਕਰੇ, ਜੋ ਪਾਰਟੀ ਦੇ ਹੁਕਮ ਹੁੰਦੇ ਨੇ, ਪਾਰਟੀ ਦੇ ਕੰਮ ਦੱਸੇ ਜਾਂਦੇ ਨੇ, ਉਹਨਾਂ ਦੇ ਕੰਮਾਂ ਦੇ ਉੱਤੇ ਇੱਕ ਤਰਜੀਹ ਦੇ ਕੇ ਕੰਮ ਕੀਤੇ ਜਾਣ ਔਰ ਉਹਨਾਂ ਕੰਮਾਂ ਦੇ ਬਿਹਾਵ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਆਪ ਹੀ ਪਾਰਟੀ ਮਾਨ ਸਨਮਾਨ ਵੀ ਬਰਕਰਾਰ ਕਰਦੀ ਹੈ। ਔਰ ਮੇਰੇ ਨਾਲ ਸਾਡੇ ਸੀਵਰੇਜ ਬੋਰਡ ਦੇ ਪੰਜਾਬ ਦੇ ਚੇਅਰਮੈਨ ਸੰਨੀ ਆਹਲੂਵਾਲੀਆ ਜੀ, ਮੈਂ ਹੁਣ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਕੁਝ ਵਿਚਾਰ ਜਿਹੜੇ ਨੇ ਆਪਣੇ ਪੇਸ਼ ਕਰਨ ਔਰ ਉਹਨਾਂ ਤੋਂ ਬਾਅਦ ਬਰਸਟ ਸਾਹਿਬ ਵੀ ਜਿਹੜੇ ਆਪਣੇ ਵਿਚਾਰ ਪੇਸ਼ ਕਰਨਗੇ।
ਬਹੁਤ ਬਹੁਤ ਧੰਨਵਾਦ। ਔਰ ਮੈਂ ਜਿਵੇਂ ਕਿ ਸਾਡੇ ਪ੍ਰਧਾਨ ਸਾਹਿਬ ਨੇ ਦੱਸਿਆ, ਸ਼ੈਰੀ ਕਲਸੀ ਜੀ ਨੇ, ਕਿ ਰੋਜ਼ ਕਾਫਲਾ ਜਿਹੜਾ ਆਮ ਆਦਮੀ ਪਾਰਟੀ ਦਾ ਵੱਧਦਾ ਪਿਆ। ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ, ਜਿਹੜੇ ਡੇਲੀ ਬੇਸਿਸ ਤੇ ਇੱਥੇ ਬੈਠ ਕੇ ਇਹ ਸੇਵਾ ਕਰ ਰਹੇ ਨੇ ਆਮ ਆਦਮੀ ਪਾਰਟੀ ਦੀ। ਔਰ ਆਪਣਾ ਹਲਕਾ, ਮੈਂ ਕਹਿੰਦਾ ਕਿਉਂਕਿ ਪ੍ਰਧਾਨ ਤਾਂ ਸਟੇਟ ਦਾ ਹੁੰਦਾ, ਉਹ ਸਟੇਟ ਦੇ ਪ੍ਰਧਾਨ ਦੀ ਡਿਊਟੀ ਹੁੰਦੀ ਹੈ ਹਰੇਕ ਜਗ੍ਹਾ ਪਾਰਟੀ ਦਾ ਕਾਫਲਾ ਨੂੰ ਵਧਾਉਣ ਦਾ। ਤੁਹਾਡਾ ਧੰਨਵਾਦ ਵੀ ਹੈ। ਸਾਡੇ ਬਰਸਟ ਸਾਹਿਬ ਸਾਡੇ ਜਨਰਲ ਸੈਕਟਰੀ ਵੀ ਨੇ, ਚੇਅਰਮੈਨ ਮੰਡੀ ਬੋਰਡ ਦੇ ਨੇ, ਸਾਡੇ ਸੁਰ ਸਿੰਘ ਜੀ ਸਾਡੇ ਸਾਫੀ ਸੀਨੀਅਰ ਆਗੂ, ਸਾਡੇ ਨਰਿੰਦਰ ਜੀ ਸਾਡੇ ਚੇਅਰਮੈਨ ਸਾਹਿਬ। ਅਸੀਂ ਸਾਰੇ ਇੱਕ ਪਰਿਵਾਰ ਦੇ ਅੰਦਰ ਪਰਿਵਾਰ ਵਾਂਗੂ ਕੰਮ ਕਰਦੇ ਹਾਂ। ਔਰ ਜਦ ਨਵੇਂ ਵੀ ਪਰਿਵਾਰ 'ਚ ਸਾਡੇ ਵੀਰ, ਸਾਡੇ ਵੱਡੇ ਬਜ਼ੁਰਗ, ਸਾਡੇ ਬੱਚੇ, ਸਾਡੇ ਭਰਾ ਜੁੜਦੇ ਨੇ ਤੇ ਖੁਸ਼ੀ ਹੁੰਦੀ ਹੈ। ਔਰ ਤੁਹਾਨੂੰ ਇੱਕ ਆਸ਼ਵਾਸਨ ਵੀ ਦਵਾਨਾ ਕਿ ਜਦ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨਾਲ ਜੁੜਦੇ ਹੋ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਡਿਵੈਲਪਮੈਂਟ ਦੀ ਗੱਲ ਕਰਦੇ ਆ।
ਪਿੱਛੇ ਗੱਲ ਚੱਲ ਰਹੀ ਸੀਗੀ ਕਿ ਅੱਜ ਕਿਉਂਕਿ ਪੰਜਾਬ ਡੇ ਵੀ ਹੈਗਾ, ਹੁਣ ਸਾਨੂੰ ਤਾਂ ਅੱਜ ਤੱਕ ਇਹ ਨਹੀਂ ਸਮਝ ਆਇਆ ਵੀ ਇੱਕ ਨਵੰਬਰ ਉੱਨੀ ਸੌ ਛਿਆਹਠ 'ਚ ਜਦ ਪੰਜਾਬ ਨੂੰ ਵੱਖ-ਵੱਖ, ਜਿਸ 'ਚੋਂ ਚੰਡੀਗੜ੍ਹ ਕੱਢਿਆ ਗਿਆ, ਜਿਸ 'ਚੋਂ ਹਰਿਆਣਾ ਕੱਢਿਆ ਗਿਆ, ਵੀ ਇਹਨੂੰ ਸੈਲੀਬ੍ਰੇਟ ਕਰਨਾ ਕਿ ਅਫਸੋਸ ਕਰਨਾ। ਉੱਥੇ ਹੀ ਦੂਜੇ ਪਾਸੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਉਹਨੇ ਜਿਹੜੀ ਯੂਨੀਵਰਸਿਟੀ ਹੁੰਦੀ ਹੈ, ਇੰਨੇ ਸਾਲਾਂ ਤੋਂ ਯੂਨੀਵਰਸਿਟੀ ਦੇ ਅੰਦਰ ਚੁਣੇ ਹੋਏ ਨੁਮਾਇੰਦੇ ਜਾਂਦੇ ਸੀਗੇ, ਪਰ ਉਹ ਵੀ ਅੱਜ ਰੱਦ ਕਰਤਾ ਤੇ ਚੰਡੀਗੜ੍ਹ ਜਿਹੜੀ ਪੰਜਾਬ ਯੂਨੀਵਰਸਿਟੀ ਹੈ ਸਾਡੀ, ਉਹਨੂੰ ਉਹਦੇ ਸੈਨੇਟ ਨੂੰ ਸਾਰੇ ਨੂੰ ਰੱਦ ਕਰਤਾ। ਤੇ ਜਿਸ ਹਿਸਾਬ ਨਾਲ ਭਾਰਤੀ ਜਨਤਾ ਪਾਰਟੀ ਕੰਮ ਕਰਦੀ ਹੈ, ਇਹਨਾਂ ਦੀ ਬਸ ਚੱਲੇ, ਇਹਨਾਂ ਨੇ ਤਾਂ ਇਲੈਕਸ਼ਨ ਵੀ ਨਹੀਂ ਹੋਣ ਦੇਣੇ। ਔਰ ਜਿਸ ਹਿਸਾਬ ਨਾਲ ਕਦੀ ਤੁਸੀਂ ਦੇਖਿਆ ਵੀ ਵੋਟਾਂ ਦੀ ਚੋਰੀ ਚੰਡੀਗੜ੍ਹ 'ਚ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਹੋਈ, ਹੁਣ ਬਿਹਾਰ ਦੇ ਅੰਦਰ ਤਿਆਰੀ ਕਰ ਰਹੇ, ਉਸ ਤੋਂ ਪਹਿਲਾਂ ਵੱਖ-ਵੱਖ ਜਿਹੜੀ ਦਿੱਲੀ ਦੇ ਅੰਦਰ ਜਿਸ ਹਿਸਾਬ ਨਾਲ ਵੋਟ ਚੋਰੀ ਕੀਤੀ। ਸਾਡੀ ਡਿਊਟੀ ਹੈ ਸਾਰਿਆਂ ਦੀ, ਪ੍ਰੈਸ ਵਾਲਿਆਂ ਦੀ ਵੀ ਡਿਊਟੀ ਬਣਦੀ ਹੈ ਕਿ ਇਹਨਾਂ ਦੀ ਵੋਟ ਚੋਰੀ ਤੋਂ ਦੇਸ਼ ਨੂੰ ਆਜ਼ਾਦ ਕਰਾਉਣਾ ਹੈ। ਇਹੋ ਜਿਹੀਆਂ ਛੋਟੀਆਂ ਸੋਚ ਜਿਹੜੀਆਂ ਹੁੰਦੀਆਂ, ਔਰ ਜੇ ਇੱਕ ਪਾਰਟੀ ਜਿਹੜੀ ਸੈਂਟਰ 'ਤੇ ਸਰਕਾਰ ਬਣਾ ਰਹੀ ਹੈ, ਉਹ ਇਹ ਚਾਹਵੇ ਕਿ ਲੋਕੀ ਵੋਟ ਹੀ ਨਾ ਪਾ ਪਾਉਣ। ਤੁਸੀਂ ਦੇਖੋ ਯੂਨੀਵਰਸਿਟੀ ਦੇ ਅੰਦਰ ਜਿਹੜਾ ਕਿ ਸੈਨੇਟ ਵੋਟਾਂ ਤੋਂ ਬਣਦਾ ਹੁੰਦਾ ਸੀ ਔਰ ਇੰਨੇ ਸਾਲਾਂ ਤੋਂ ਬਣਿਆ ਹੋਇਆ ਸੀਗਾ, ਉਸ ਦੇ ਇਲੈਕਸ਼ਨ ਰੱਦ ਕਰਕੇ ਹੁਣ ਚੁਣ ਕੇ ਉਸ 'ਚ ਭੇਜਣ ਦੀ ਕਰ ਰਹੇ, ਫਿਰ ਲੋਕਾਂ ਦੀ ਗੱਲ ਰੱਖੇਗਾ ਕੌਣ? ਜੇ ਆਪਾਂ ਗੱਲ ਕਰੀਏ ਤੇ ਲੋਕਾਂ ਦੀ ਗੱਲ ਤਾਂ ਉਹ ਨੁਮਾਇੰਦਾ ਰੱਖ ਸਕਦਾ ਜਿਹਨੂੰ ਲੋਕੀ ਪਸੰਦ ਕਰਦੇ, ਜਿਹਨੂੰ ਚੁਣ ਕੇ ਆਉਂਦੇ ਨੇ। ਹੁਣ ਕਿਸੇ ਵੀ ਸਟੇਟ ਦੇ ਅੰਦਰ ਜੇ ਐਮਐਲਏ ਦੀ ਜਗ੍ਹਾ ਤੇ ਇਹ ਕਹਿ ਦੇਣ ਵੀ ਐਮਐਲਏ ਦੀ ਲੋੜ ਨਹੀਂ, ਅਸੀਂ ਵੈਸੇ ਹੀ ਗਵਰਨਰ ਰੂਲ ਨਾਲ ਸਟੇਟ ਚਲਾ ਦਾਂਗੇ, ਤੇ ਸਟੇਟ ਦਾ ਕੀ ਹਾਲ ਹੋਊਗਾ? ਇਸ ਕਰਕੇ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ, ਤਰਨਤਾਰਨ ਵਾਲਿਆਂ ਨੂੰ ਬੇਨਤੀ ਆ ਕਿ ਜਿਹੜੀ ਸੈਂਟਰ ਦੀ ਸਰਕਾਰ ਹੈਗੀ ਹੈ, ਇਹਨਾਂ ਦਾ ਸਫਾਇਆ ਕਰਨਾ ਆਪਾਂ। ਔਰ ਪੰਜਾਬ ਪੰਜਾਬ ਇਸ ਲਈ ਜਾਣਿਆ ਜਾਂਦਾ, ਬੇਸ਼ੱਕ ਮੁਗਲ ਆਏ ਸੀਗੇ, ਉਹਨਾਂ ਦਾ ਸਫਾਇਆ ਵੀ ਪੰਜਾਬ ਨੇ ਕੀਤਾ ਸੀ, ਤੇ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇਹਦਾ ਵੀ ਸਫਾਇਆ ਜਿਹੜਾ ਹੈ ਉਹ ਜਿਹੜਾ ਹੈ ਪੰਜਾਬ ਹੀ ਕਰਕੇ ਦਿਖਾਊਗਾ। ਔਰ ਜਿਸ ਹਿਸਾਬ ਨਾਲ ਸਾਡੇ ਅੰਨਦਾਤਾ ਜਿਹੜੇ ਕਿ ਦਿੱਲੀ ਦੇ ਅੰਦਰ ਆਪਣੇ ਤਿੰਨ ਜਿਹੜੇ ਕਾਲੇ ਕਾਨੂੰਨ ਲੈ ਕੇ ਆਏ ਸੀ, ਉਹਨਾਂ ਨਾਲ ਲੜਾਈ ਲੜੀ, ਐਵੇਂ ਸਾਡਾ ਵੀ ਫਰਜ਼ ਹੈ ਕਿ ਇਹਨਾਂ ਦੀ ਜ਼ਮਾਨਤ ਜ਼ਬਤ ਕਰਾਓ ਤਰਨਤਾਰਨ 'ਚ, ਤਾਂ ਕਿ ਸੈਂਟਰ ਵਾਲਿਆਂ ਨੂੰ ਪਤਾ ਲੱਗੇ ਵੀ ਧੱਕਾ ਹੋਰ ਜਗ੍ਹਾ ਤੇ ਚੱਲਦਾ ਹੋਊਗਾ, ਪਰ ਨਾ ਤਾਂ ਪੰਜਾਬ 'ਚ ਚੱਲਣਾ ਤੇ ਨਾ ਤਰਨਤਾਰਨ 'ਚ ਚੱਲਣਾ। ਹੁਣ ਮੈਂ ਬੇਨਤੀ ਕਰਾਂਗਾ ਬਰਸਟ ਸਾਹਿਬ ਨੂੰ, ਸਾਡੇ ਜਨਰਲ ਸਕੱਤਰ ਵੀ ਨੇ ਤੇ ਚੇਅਰਮੈਨ ਵੀ ਨੇ, ਉਹ ਜ਼ਰੂਰ ਦੋ ਲਫ਼ਜ਼ ਜ਼ਰੂਰ ਕਹਿਣ।
ਧੰਨਵਾਦ ਡਾਕਟਰ ਸਾਹਿਬ। ਮੈਂ ਪਹਿਲਾਂ ਤਾਂ ਸਾਰੇ ਹੀ ਜਿੰਨੇ ਨੌਜਵਾਨ ਵੀਰ ਅੱਜ ਸਾਡੇ ਐਮਸੀ ਨੇਗੀ ਸਾਹਿਬ ਜੀ, ਸਾਡੇ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਔਰ ਸਾਹਿਬ ਜਸਵੀਰ ਸਿੰਘ ਸੁਰ ਸਿੰਘ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਉਹਨਾਂ ਦਾ ਸਵਾਗਤ ਕਰਦਾ।
ਔਰ ਬਹੁਤ ਵਧੀਆ ਸੋਚ ਦੇ ਨਾਲ ਆਏ ਹੋ ਤੁਸੀਂ, ਕਿਉਂਕਿ ਅਕਾਲੀ ਦਲ ਉਹ ਪਾਰਟੀ ਰਹੀ ਹੈ ਜਿਹਨੇ ਹਮੇਸ਼ਾ ਧਰਮ ਦੇ ਨਾਂ ਤੇ ਰਾਜਨੀਤੀ ਕਰਕੇ ਪੰਜਾਬ ਨੂੰ ਆਰਥਿਕ ਤੌਰ ਤੇ ਬਰਬਾਦ ਕੀਤਾ ਔਰ ਜੋ ਸਿੱਖ ਪਰੰਪਰਾਵਾਂ ਨੇ ਉਹਨਾਂ ਦਾ ਨੁਕਸਾਨ ਕੀਤਾ, ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ। ਤੁਸੀਂ ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦਾ ਹਿੱਸਾ ਬਣੇ ਹੋ, ਤੁਹਾਡਾ ਸਭ ਦਾ ਸਵਾਗਤ ਹੈ, ਕਿਉਂਕਿ ਆਮ ਆਦਮੀ ਪਾਰਟੀ ਹਮੇਸ਼ਾ ਆਪਣੇ ਕੰਮਾਂ ਦੀ ਵਜ੍ਹਾ ਕਾਰਨ ਲੋਕਾਂ ਕੋਲ ਜਾ ਕੇ ਆਪਣੇ ਹੱਕ ਵਾਸਤੇ, ਪੰਜਾਬ ਦੇ ਹੱਕ ਵਾਸਤੇ ਗੱਲ ਕਰਦੀ ਹੈ। ਔਰ ਹੁਣੇ ਡਾਕਟਰ ਸਨੀ ਆਹਲੂਵਾਲੀਆ ਜੀ ਦੱਸ ਰਹੇ ਸੀ ਕਿ ਕਿਸ ਤਰ੍ਹਾਂ ਅੱਜ ਪੰਜਾਬ ਯੂਨੀਵਰਸਿਟੀ ਜਿਹੜੀ ਚੰਡੀਗੜ੍ਹ ਦੇ ਵਿੱਚ ਸਥਿਤ ਹੈ, ਉਹਦਾ ਜਿਹੜਾ ਸੈਨੇਟ ਖਤਮ ਕਰਤਾ, ਸਿੰਡੀਕੇਟ ਖਤਮ ਕਰਤੀ ਔਰ ਕੇਂਦਰ ਸਰਕਾਰ ਟੇਢੇ ਢੰਗ ਨਾਲ ਉੱਥੇ ਆਪਣਾ ਕਬਜ਼ਾ ਕਰਨਾ ਚਾਹੁੰਦੀ ਹੈ, ਕਿਉਂਕਿ ਜਦੋਂ ਵੀ ਸਿੰਡੀਕੇਟ ਦੀ ਚੋਣ ਹੁੰਦੀ ਹੈ, ਉਹ ਸਾਡੇ ਜਿਹੜੇ ਪੁਰਾਣੇ ਉੱਥੋਂ ਪੜ੍ਹੇ ਹੋਏ ਸਟੂਡੈਂਟ ਨੇ ਉਹ ਚੋਣ ਕਰਕੇ ਆਪਣੇ ਨੁਮਾਇੰਦੇ ਭੇਜਦੇ ਨੇ। ਨਿਵੇਕਲੀ ਇੱਕ ਪਹਿਲ ਸੀਗੀ, ਕਿਉਂਕਿ ਜਿੱਥੇ ਜਿਸ ਅਦਾਰੇ 'ਚ ਤੁਸੀਂ ਰਹਿੰਦੇ ਹੋ ਉਸ ਅਦਾਰੇ ਨਾਲ ਇਮੋਸ਼ਨਲੀ ਤੁਸੀਂ ਜੁੜ ਜਾਂਦੇ ਹੋ, ਉਹਦੀ ਭਲਾਈ ਵਾਸਤੇ ਤੁਸੀਂ ਕੰਮ ਕਰਦੇ ਹੋ। ਬਹੁਤ ਕਾਬਲ ਲੋਕ ਪੰਜਾਬ ਯੂਨੀਵਰਸਿਟੀ ਚੋਂ ਨਿਕਲੇ। ਡਾਕਟਰ ਮਨਮੋਹਨ ਸਿੰਘ ਜੀ ਭਾਰਤ ਦੇ ਪ੍ਰਧਾਨ ਮੰਤਰੀ ਬਣੇ, ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਅੱਜ ਤੱਕ ਲੋਕ ਯਾਦ ਕਰਦੇ ਨੇ। ਉਹ ਤਾਂ ਹੀ ਸੀਗਾ ਜੇ ਉੱਥੇ ਸਿਸਟਮ ਸਹੀ ਸੀ। ਅੱਜ ਭਾਰਤੀ ਜਨਤਾ ਪਾਰਟੀ ਆਪਣੀ ਡਿਕਟੇਟਰਸ਼ਿਪ ਰਾਹੀਂ, ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਮਿਊਨਿਸਪਲ ਕਾਰਪੋਰੇਸ਼ਨ ਦੀ ਚੋਣਾਂ ਦੇ ਵਿੱਚ ਵੋਟਾਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ, ਉਹ ਫੜੇ ਗਏ। ਅੱਜ ਪੰਜਾਬ ਯੂਨੀਵਰਸਿਟੀ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਪੰਜਾਬ ਯੂਨੀਵਰਸਿਟੀ ਦਾ ਸਾਰਾ ਖਰਚਾ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਂਦਾ ਹੈ। ਪਹਿਲਾਂ ਉਹਨਾਂ ਨੇ ਕਿਹਾ ਸੀ ਹਰਿਆਣੇ ਨੂੰ ਨਾਲ ਰਲਾ ਲਓ। ਕਿਸੇ ਟਾਈਮ ਹਰਿਆਣਾ ਸਰਕਾਰ ਨੇ ਲਿਖ ਕੇ ਦਿੱਤਾ ਸੀ ਕਿ ਅਸੀਂ ਪੰਜਾਬ ਯੂਨੀਵਰਸਿਟੀ ਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਅੱਜ ਫੇਰ ਉਹਨਾਂ ਨੇ ਕੋਸ਼ਿਸ਼ ਕੀਤੀ, ਪਰੰਤੂ ਪੰਜਾਬ ਦੀ ਲੋਕਾਂ ਨੇ ਕਿਹਾ ਨਹੀਂ, ਜਦੋਂ ਇੱਕ ਵਾਰ ਨਿਕਲ ਗਏ ਤੁਸੀਂ, ਸਾਡੇ ਯੂਨੀਵਰਸਿਟੀ ਅਸੀਂ ਖੁਦ ਖਰਚਾ ਦੇਵਾਂਗੇ। ਪਰੰਤੂ ਉਹਨੂੰ ਸਾਰੇ ਨੂੰ ਖਤਮ ਕਰਕੇ ਅੱਜ ਭਾਰਤੀ ਜਨਤਾ ਪਾਰਟੀ ਉੱਤੇ ਕਬਜ਼ਾ ਕਰਨ ਨੂੰ ਫਿਰਦੀ ਹੈ। ਇੱਥੇ ਹੀ ਬਸ ਨਹੀਂ, ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਬਹੁਤ ਵੱਡੇ ਮੋਰਚੇ ਲੱਗੇ ਜਿਨ੍ਹਾਂ ਦੇ ਨਾਲ ਪੰਜਾਬ ਦਾ ਬਹੁਤ ਨੁਕਸਾਨ ਹੋਇਆ। ਕੇਂਦਰ ਦੀ ਸਰਕਾਰ ਨੇ ਹਮੇਸ਼ਾ ਪੰਜਾਬ ਦੇ ਨਾਲ ਵਿਤਕਰੇ ਕੀਤੇ। ਪੰਜਾਬ ਯੂਨੀਵਰਸਿਟੀ ਤਾਂ ਇੱਕ ਛੋਟੀ ਜਿਹੀ ਸ਼ੁਰੂਆਤ ਹੈ। ਇਸ ਤੋਂ ਪਹਿਲਾਂ ਸਾਡਾ ਰੂਰਲ ਡਿਵੈਲਪਮੈਂਟ ਦਾ ਪਚਾਸੀ ਕਰੋੜ ਪਚਾਸੀ ਸੌ ਕਰੋੜ ਤੋਂ ਵੱਧ ਪੈਸਾ ਕੇਂਦਰ ਦੀ ਸਰਕਾਰ ਮੋਦੀ ਸਾਹਿਬ ਰੋਕੀ ਬੈਠੇ ਨੇ। ਔਰ ਪੰਜਾਬ ਦੇ ਵਿੱਚ ਜਿਹੜੇ ਮਜ਼ਦੂਰਾਂ ਨੂੰ ਨਰੇਗਾ ਦੀਆਂ ਸਕੀਮਾਂ ਚੱਲਦੀਆਂ ਸੀ, ਉਹ ਵੀ ਉਹਨਾਂ ਨੇ ਬੰਦ ਕਰਤੀਆਂ। ਔਰ ਹਰ ਪੱਧਰ ਤੇ ਹੈਲਥ ਮਿਸ਼ਨ ਦਾ ਪੈਸਾ ਮਿਲਦਾ ਸੀ, ਉਹ ਵੀ ਉਹਨਾਂ ਨੇ ਰੋਕ ਲਗਾਤੀ। ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਜਦੋਂ ਕੇਂਦਰ ਦੀ ਸਰਕਾਰ ਇਸ ਢੰਗ ਦੇ ਨਾਲ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਤਾਂ ਉਹੋ ਜਿਹੇ ਮੌਕੇ ਪੰਜਾਬੀਆਂ ਦਾ ਫਰਜ਼ ਬਣਦਾ ਕਿ ਉਹਨਾਂ ਨੂੰ ਸਬਕ ਸਿਖਾਉਣ ਵਾਸਤੇ ਉਹਨਾਂ ਦੇ ਖਿਲਾਫ ਪੂਰੀ ਤਰ੍ਹਾਂ ਲਾਮਬੰਦੀ ਕਰਕੇ ਵੋਟਾਂ ਪਾਈਆਂ ਜਾਣ। ਔਰ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਲੋਕਾਂ ਵਾਸਤੇ, ਪਹਿਲਾਂ ਵੀ ਅਸੀਂ ਦੱਸਦੇ ਹਾਂ ਕਿ ਕਿਸ ਤਰ੍ਹਾਂ ਤਿੰਨ ਸੌ ਯੂਨਿਟ ਪ੍ਰਤੀ ਮਹੀਨਾ, ਛੇ ਸੌ ਯੂਨਿਟ ਦੋ ਮਹੀਨੇ ਸਾਰੇ ਪਰਿਵਾਰਾਂ ਨੂੰ ਦਿੱਤੇ, ਲਗਾਤਾਰ ਬਿਜਲੀ ਦਿੱਤੀ ਜਾ ਰਹੀ ਹੈ, ਕਿਸਾਨਾਂ ਵਾਸਤੇ ਟੇਲਾਂ ਤੱਕ ਪਾਣੀ ਪਹੁੰਚਾਇਆ ਜਾ ਰਿਹਾ ਹੈ, ਭੈਣਾਂ ਨੂੰ ਬੱਸਾਂ ਦਾ ਸਫ਼ਰ ਮੁਫਤ ਦੇ ਵਿੱਚ ਕੀਤਾ ਹੋਇਆ ਹੈ ਔਰ ਦਸ ਲੱਖ ਰੁਪਇਆ ਹਰ ਪਰਿਵਾਰ ਦਾ ਬੀਮਾ ਕੀਤਾ ਗਿਆ ਹੈਲਥ ਮਿਸ਼ਨ ਦੇ ਤਹਿਤ, ਔਰ ਇਹੋ ਜਿਹੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਛਪੰਜਾ ਹਜ਼ਾਰ ਤੋਂ ਵੱਧ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਗਿਆ ਔਰ ਹਰ ਰੋਜ਼ ਮਾਨ ਸਾਹਿਬ ਦੀ ਅਗਵਾਈ 'ਚ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ, ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ 'ਚ ਹਰ ਰੋਜ਼ ਪੰਜਾਬ ਦੀ ਤਰੱਕੀ ਦੇ ਕੰਮ ਕੀਤੇ ਜਾ ਰਹੇ ਨੇ। ਇਸ ਲਈ ਅੱਜ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਪਹਿਲਾਂ ਤਾਂ ਮੈਂ ਇਹਨਾਂ ਨੌਜਵਾਨਾਂ ਦਾ ਸਵਾਗਤ ਕਰਦਾ ਜਿਨ੍ਹਾਂ ਨੇ ਇਹ ਸੋਚ ਨੂੰ ਸਮਝ ਕੇ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਔਰ ਦੂਜਾ ਮੀਡੀਆ ਰਾਹੀਂ ਇਸ ਹਲਕੇ ਦੀ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਕੱਲੇ ਜਕਾਰੇ ਛੱਡ ਕੇ ਜਾਂ ਨਾਅਰੇ ਲਾ ਕੇ ਮਸਲੇ ਹੱਲ ਨਹੀਂ ਹੋਣੇ। ਸਾਨੂੰ ਇੱਕ ਪਲਾਨਿੰਗ ਦੇ ਤਹਿਤ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਟੈਪ ਬਾਈ ਸਟੈਪ ਪੰਜਾਬ ਨੂੰ ਆਰਥਿਕ ਤੌਰ ਤੇ ਤਰੱਕੀ ਦੇ ਰਾਹ ਤੇ ਲਿਜਾਣ ਵਾਸਤੇ ਕੰਮ ਕਰ ਰਹੇ ਨੇ, ਉਹਨੂੰ ਫਾਲੋ ਕਰਦੇ ਹੋਏ ਅੱਜ ਇਸ ਸੀਟ ਦੇ ਉੱਤੇ ਸਾਡੇ ਕੈਂਡੀਡੇਟ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਜਿਤਾਉਣ ਦੀ ਲੋੜ ਹੈ, ਜਿਹਦੇ ਵਾਸਤੇ ਪੂਰਾ ਹਲਕਾ ਇਕਜੁੱਟ ਹੋ ਕੇ ਕੰਮ ਕਰ ਰਿਹਾ ਹੈ। ਔਰ ਨੌਜਵਾਨਾਂ ਦਾ ਪਾਰਟੀ ਨਾਲ ਜੁੜਨਾ ਬਹੁਤ ਵੱਡਾ ਸ਼ੁਭ ਸੰਕੇਤ ਹੁੰਦਾ ਹੈ, ਕਿਉਂਕਿ ਆਉਣ ਵਾਲੇ ਸਮੇਂ 'ਚ ਨੌਜਵਾਨਾਂ ਨੇ ਸਮਾਜ ਦੀ ਪ੍ਰਕਾਰ ਸਰਕਾਰ ਦੀ ਵਾਗਡੋਰ ਸੰਭਾਲਣੀ ਹੁੰਦੀ ਹੈ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਸਵਾਗਤ ਵੀ ਕਰਦਾ ਔਰ ਵਿਸ਼ਵਾਸ ਵੀ ਦਿਵਾਉਂਦਾ ਕਿ ਇਹ ਆਮ ਆਦਮੀ ਪਾਰਟੀ ਤੁਹਾਡਾ ਪਰਿਵਾਰ ਹੈ। ਇੱਥੇ ਹਰ ਤਰ੍ਹਾਂ ਤੁਹਾਡੇ ਨਾਲ, ਤੁਹਾਡੇ ਹਰ ਮਸਲੇ 'ਚ ਪਾਰਟੀ ਤੁਹਾਡੇ ਨਾਲ ਖੜੂਗੀ ਔਰ ਤੁਹਾਡਾ ਦਿਲੋਂ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਇਸੇ ਤਰ੍ਹਾਂ ਹੋਰ ਨੌਜਵਾਨਾਂ ਨੂੰ ਵੀ ਪ੍ਰੇਰ ਕੇ ਤੁਸੀਂ ਪਾਰਟੀ 'ਚ ਲਿਆਉਂਗੇ। ਔਰ ਤੁਸੀਂ ਅਕਾਲੀ ਦਲ ਨੂੰ ਛੱਡਿਆ, ਬਹੁਤ ਵਧੀਆ ਕੀਤਾ, ਕਿਉਂਕਿ ਸੁਖਬੀਰ ਸਿੰਘ ਬਾਦਲ ਦੀ ਸੋਚ ਇੱਕ ਪਰਿਵਾਰ ਦੀ ਸੋਚ ਹੈ, ਕੋਈ ਪੰਥ ਦੀ ਸੋਚ ਨਹੀਂ। ਇਸ ਲਈ ਉਹਦੇ ਤੁਸੀਂ ਜਾ ਕੇ ਉਹਨਾਂ ਦੇ ਦੇਖੋ ਬਾਹਰ ਦਫ਼ਤਰ 'ਚ ਇੱਕ ਫੋਟੋ ਵੱਡੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਹੈ, ਦੂਜੀ ਸੁਖਬੀਰ ਸਿੰਘ ਬਾਦਲ ਦੀ ਹੈ, ਤੀਜੀ ਮਜੀਠੀਆ ਸਾਹਿਬ ਦੀ ਹੈ, ਚੌਥਾ ਬੰਦਾ ਅਕਾਲੀ ਦਲ ਹੀ ਨਹੀਂ ਉਹ ਗਿਣਦੇ। ਇਸ ਲਈ ਅੱਜ ਆਪਾਂ ਸਾਰੇ ਇਕੱਠੇ ਹੋਏ ਹਾਂ, ਤੁਸੀਂ ਆਏ ਹੋ, ਤੁਹਾਡਾ ਸਵਾਗਤ ਹੈ। ਮੈਂ ਖਾਸ ਤੌਰ ਤੇ ਸਾਡੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ ਦਾ, ਡਾਕਟਰ ਸਾਹਿਬ ਦਾ, ਸੁਰ ਸਿੰਘ ਜੀ ਦਾ, ਸਾਡੇ ਚੇਅਰਮੈਨ ਸਾਹਿਬ ਰਾਜਾ ਸੰਸੀ ਤੋਂ ਔਰ ਸਾਡੇ ਐਮਸੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰੇਰਨਾ ਦੇ ਨਾਲ ਪਾਰਟੀ ਨੂੰ ਹੋਰ ਮਜ਼ਬੂਤੀ ਵੱਲ ਤੋਰਿਆ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਹੁਣ ਮੈਂ ਬੇਨਤੀ ਕਰਦਾ ਸਾਡੇ ਸਨੀ ਆਹਲੂਵਾਲੀਆ ਜੀ ਨੂੰ, ਹਰਚੰਦ ਸਿੰਘ ਬਰਸਟ ਜੀ ਨੂੰ, ਸੁਰ ਸਿੰਘ ਸਾਹਿਬ ਨੂੰ ਔਰ ਨਾਗੀ ਸਾਹਿਬ ਸਾਡੇ ਐਮਸੀ ਸਾਹਿਬ ਔਰ ਕਮੇਟੀ ਦੇ ਚੇਅਰਮੈਨ ਵਰੁਣ ਜੀ ਨੂੰ ਵੀ ਇਹ ਪਰਿਵਾਰ ਨੂੰ ਸਾਰਿਆਂ ਨੂੰ ਪਾਰਟੀ ਦੇ ਵਿੱਚ ਜੁਆਇਨ ਕੀਤਾ ਜਾਵੇ।
ਚਲੋ ਪੰਜ।
ਲਓ, ਆਓ ਲਓ ਭਾਈ, ਲਓ। ਇੱਧਰ ਪਾਓ। ਹਾਂਜੀ, thank. ਹੋਰ ਦੇਣਾ ਜੀ?
ਆ ਲਓ।
ਲਓ।
ਫੋਟੋ ਕਰਾ ਲਈਏ, ਬੈਠ ਜਾਓ। ਬਹਿ ਜਾਓ, ਬੈਠ।
ਵਾਹਿਗੁਰੂ। ਲਓ ਜੀ, ਐਦਾਂ ਕਰਦੇ ਹੋ ਜੀ।
ਸਾਰੇ ਕਰ।
ਇਹ ਤਾਂ ਕੀ ਕਰ ਸਕਦੇ?